ਵਾਇਗੁਰਜੀ ਦਾ ਕਾਲਤਾ ਵਾਇਗੁਰਜੀ ਦੇ ਬੰਦੇ ਅਸੀਂ ਇੱਕ ਵਿਸ਼ੇਸ਼ ਮੁੱਦੇ ਤੇ ਜਿਹੜੀ ਗੱਲ ਕਰਨ ਲੱਗੇ ਆ ਜੋ ਕਿ ਜਨਤਾ ਦੇ ਇਤਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਸਾਡੇ ਏਰੀਏ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਇੱਕ ਹਾਕਾਰ ਮੱਚੀ ਆ ਕਿ ਜਿਹੜਾ ਲਾਡੋਵਾਲ ਦਾ ਟੂਨ ਪਲਾਜ਼ਾ ਉਹ ਬਹੁਤ ਮਹਿੰਗਾ ਔਰ ਜਦੋਂ ਬੰਦਾ ਨੰਗਲਾ ਤਾਂ ਉਹਦੇ ਬਿਨਾ ਟੈਗ ਤੋਂ 430 ਰੁਪਏ ਲੱਗ ਗਿਆ ਔਰ ਇਹ ਪੈਸੀ ਵੀ ਇੱਕ ਵਾਰੀ ਲੈ ਲੈਂਦੇ ਆ ਅੱਜ ਰੇਟ ਬਾਤੇ ਬਾਤੇ 150 ਰੁਪਏ ਤੋਂ ਚੱਲਿਆ ਸੀ ਤਾਂ ਕਾਰ ਦਾ ਰੇਟ ਟੈਗ ਦੇ ਉੱਪਰ ਇੱਕ ਪਾਸੇ ਦਾ 215 ਰੁਪਏ ਹੋ ਗਿਆ ਔਰ ਜਿਹੜਾ ਪਾਸ ਬਣਦਾ ਸੀ ਉਹ 150 ਤੋਂ ਚੱਲ ਕੇ ਸਤੰਬਰ ਮਹੀਨੇ ਤੋਂ ਹੁਣ ਤੱਕ 340 ਰੁਪਏ ਦਾ ਹੋ ਗਿਆ ਜਿਹੜਾ ਕਿ 0 ਤੋਂ ਲੈ ਕੇ 20 ਕਿਲੋਮੀਟਰ ਦਾ ਬਣਦਾ ਵਾ ਦੂਜੇ ਪਾਸੇ ਉਤੇ ਧੱਕਾ ਹੋ ਰਿਹਾ ਲਗਾਤਾਰ ਜਨਤਾ ਦੇ ਨਾਲ ਐਨਾ ਮਹਿੰਗਾ ਟੂਲ ਜੇ ਕਿਸੇ ਨੇ ਫਲੋਰ ਜਾਣਾ ਤੇ 200 ਦਾ ਤੇਲ ਲੱਗਦਾ ਤੇ 430 ਦਾ ਟੂਲ ਲੱਗਦਾ ਅਸੀਂ ਭਾਰਤੀ ਕਿਸਾਨ ਮਜ਼ਦੂਰ ਜੂਨੀਅਨ ਪੰਜਾਬ ਵੱਲੋਂ ਐਨਐਚਏ ਨੂੰ ਸਰਕਾਰ ਨੂੰ ਇਹ ਅਲਟੀਮੇਟਮ ਦਿੰਨੇ ਆ ਕਿ ਜੇਕਰ ਸ਼ਨੀਵਾਰ ਤੱਕ ਇਹਦੇ ਜਿਹੜੇ ਰੇਟ ਘਟਾ ਕੇ ਇਸ ਟੂਲ ਪਲਾਜ਼ੇ ਦੇ ਉਹੀ ਪੁਰਾਣੇ ਰੇਟ ਕੀਤੇ ਜਾਣ ਜਿਹੜਾ 150 ਤੋਂ ਚੱਲਿਆ ਸੀ ਜਨਤਾ ਕੋਲੇ ਇੰਨਾ ਪੈਸਾ ਨਹੀਂ ਕਿਉਂਕਿ ਅਸੀਂ ਹਰ ਚੀਜ਼ ਦਾ ਟੈਕਸ ਪਹਿਲਾਂ ਦੇ ਕੇ ਹੁੰਨੇ ਆ ਜੇ ਗੱਡੀ ਲੈਨੇ ਆ ਤਾਂ ਪਹਿਲਾਂ ਟੈਕਸ ਦਿੰਨੇ ਆ ਜੇ ਗੱਡੀ ਦਾ ਕੋਈ ਪਾਰਟ ਖੋਣਨੇ ਆ ਤਾਂ ਉਹਦਾ ਵੀ ਟੈਕਸ ਅਸੀਂ ਨਾਲ ਪੇ ਕਰਦੇ ਆ ਫਿਰ ਇਹ ਟੂਲ ਪਲਾਜਾ ਕਿਉਂ ਲਾਇਆ ਜਾਂਦੇ ਆ ਇਹ ਸਾਡੇ ਸਿਰ ਤੇ ਨਜਾਇਜ਼ ਝੋਪੇ ਗਏ ਆ ਅਸੀਂ ਪਹਿਲਾਂ ਦੇ ਕਹਿੰਦੇ ਵੀ ਇਹ ਬਾਦੀ ਹੋਣੇ ਚਾਹੀਦੇ ਆ ਜੇ ਨਹੀਂ ਤਾਂ ਇਹਦਾ ਜਿਹੜੇ ਰੇਟ ਆ ਉਹ ਬਾਝਬ ਹੋਣੇ ਚਾਹੀਦੇ ਆ ਅਸੀਂ ਸ਼ਨੀਵਾਰ ਤੱਕ ਦਾ ਟਾਈਮ ਦਿੰਦੇ ਆ ਨਹੀਂ ਤੇ ਐਤਵਾਰ ਨੂੰ ਏ ਟੂਲ ਪਲਾਜੇ ਦਾ ਰੇਟ ਕਦੋਂ ਤੱਕ ਅਸੀਂ ਇਹਨੂੰ ਫ੍ਰੀ ਕਰ ਦਿਆਂਗੇ ਇਥੋਂ ਲੋਕ ਫ੍ਰੀ ਨੰਗਣਗੇ ਪਰ ਉਹਨੇ ਦਿਨ ਜਿੰਨੇ ਦਿਨ ਟੂਲ ਪਲਾਜੇ ਦਾ ਰੇਟ ਘਟ ਕੇ 150 ਰੁਪਏ ਨਹੀਂ ਹੁੰਦਾ ਤੇ ਜਿਹੜਾ ਪਾਸ ਦਾ ਰੇਟ ਆ 150 ਰੁਪਏ ਨਹੀਂ ਹੁੰਦਾ ਅਸੀਂ ਇਹਦਾ ਰੇਟ ਘਟਾਉਣ ਲਈ ਇਹਨੂੰ ਐਤਵਾਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਫ੍ਰੀ ਕੀਤਾ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਨਤਾ ਨੂੰ ਅਪੀਲ ਕਰਦੇ ਵੀ ਸਾਡਾ ਸਾਥ ਦਿਓ 와이오치의 다서와이오치의